ਹਾਂਜੀ ਬਾਊ ਜੀ, ਆਪਣਾ ਕੀ ਨਾਮ ਪੈਂਦਾ ਦੁਕਾਨ ਦਾ ਤੇ ਕਿਹੜੇ ਰੋਡ ਤੇ ਦੁਕਾਨ ਆ ਜੀ?
ਆਪਣੀ ਭਾਰਤ ਬੈਗ ਹਾਊਸ ਹੈ ਜੀ।
ਹਾਂਜੀ।
ਲਾਜਪਤ ਰਾਏ ਰੋਡ।
ਹਾਂਜੀ, ਤੇ ਕੀ ਘਟਨਾ ਕੀ ਹੋਈ ਸੀ ਜਿਹੜੇ ਬੈਗ ਤੁਹਾਡੇ ਚੱਕੇ ਗਏ ਆ?
ਕੱਲ ਸਵੇਰੇ ਮਤਲਬ ਆਪਣਾ ਮਾਲ ਆਇਆ ਸੀਗਾ ਅਮਨ ਦੇ ਟੈਂਪੂ ਤੇ।
ਹਾਂਜੀ।
ਉਹਨਾਂ ਦਾ ਰੇੜੇ ਵਾਲਾ ਬੰਦਾ ਆਪਣੀ ਦੁਕਾਨ ਦੇ ਮੂਹਰੇ ਲਾ ਗਿਆ ਮਾਲ।
ਅੱਛਾ ਜੀ।
ਮਾਰਕੀਟ ਖੁੱਲ੍ਹਦੀ ਹੈ ਤਕਰੀਬਨ 9:30 ਵਜੇ, ਉਹ 7:45 ਵਜੇ ਲਾ ਗਿਆ।
ਅੱਛਾ ਜੀ।
ਉਹਨਾਂ ਚੋਂ ਆਪਣਾ ਇੱਕ ਨਗ ਘਟ ਗਿਆ।
ਅੱਛਾ ਜੀ।
ਹਾਂ।
ਤੇ ਫਿਰ ਉਹ ਕਿਵੇਂ ਪਤਾ ਕਿਵੇਂ ਲੱਗਿਆ ਤੁਸੀਂ CCTV ਕੈਮਰੇ ਦੇ ਵਿੱਚੋਂ?
CCTV ਕੈਮਰੇ ਤੇ ਮਤਲਬ ਚੈੱਕ ਕੀਤਾ ਤਾਂ ਇੱਕ ਬੰਦਾ ਮਤਲਬ ਪੈਦਲ ਅਟੈਚੀ ਲੈ ਕੇ ਮਤਲਬ ਲੈ ਕੇ ਜਾਂਦਾ।
ਪੈਦਲ ਲੈ ਕੇ ਜਾ ਰਿਹਾ ਸੀ?
ਹਾਂ, ਪੈਦਲ।
ਬੰਦਾ ਇੱਕ ਹੀ ਸੀ?
ਹਾਂ, ਇੱਕ ਬੰਦਾ ਸੀ।
ਅੱਛਾ ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਤਾਂ ਆਪਾਂ ਇਹੀ ਮੰਗ ਕਰਦੇ ਹਾਂ ਕਿ ਅੱਜ ਤੋਂ 1.5 ਸਾਲ ਪਹਿਲਾਂ ਵੀ ਆਪਣੇ ਦੋ ਟੈਚੀ ਚੱਕੇ ਗਏ ਸੀ ਥੜੇ ਤੋਂ ਰਾਤ ਨੂੰ 9, 9:15 ਵਜੇ ਦੇ ਕਰੀਬ।
ਹਾਂਜੀ।
ਆਪਾਂ ਚੁੱਪ ਕਰ ਗਏ, ਪਰ ਹੁਣ ਇਹੀ ਮੰਗ ਕਰਦੇ ਹਾਂ ਕਿ ਥੋੜੀ ਪੁਲਿਸ ਵਾਲੇ ਸਿਕਿਉਰਿਟੀ ਵਧਾਉਣ ਤਾਂ ਕਿ ਸਾਡਾ ਗਾਂਹ ਨੂੰ ਨੁਕਸਾਨ ਨਾ ਹੋਵੇ।
ਬਿਲਕੁਲ ਜੀ, ਬਿਲਕੁਲ। ਤੇ ਕੋਈ ਜ਼ਿਆਦਾ ਰੇਟ, ਕਿੰਨੀ ਕੁ ਅਮਾਉਂਟ ਦੀ ਚੀਜ਼ ਸੀਗੀ?
ਤਕਰੀਬਨ ਦੋ ਟੈਚੀ ਸੀ, ਇੱਕ ਵੱਡਾ ਇੱਕ ਛੋਟਾ, 5000 ਰੁਪਏ ਦੀ ਅਮਾਉਂਟ ਸੀ। ਕੈਮੀਲੈਂਟ ਕੰਪਨੀ ਦੇ ਸੀਗੇ ਟੈਚੀ।
ਠੀਕ ਹੈ ਜੀ।
ਡੱਬੇ ਦੇ ਵਿੱਚ ਪੈਕ ਸੀਗੇ।
ਠੀਕ ਹੈ ਜੀ, ਠੀਕ। ਹਾਂਜੀ ਬਾਊ ਜੀ, ਆਪਣਾ ਕੀ ਨਾਮ ਪੈਂਦਾ ਦੁਕਾਨ ਦਾ ਤੇ ਕਿਹੜੇ ਰੋਡ ਤੇ ਦੁਕਾਨ ਆ ਜੀ?
ਆਪਣੀ ਭਾਰਤ ਬੈਗ ਹਾਊਸ ਹੈ ਜੀ।
ਹਾਂਜੀ।
ਲਾਜਪਤ ਰਾਏ ਰੋਡ।
ਹਾਂਜੀ, ਤੇ ਕੀ ਘਟਨਾ ਕੀ ਹੋਈ ਸੀ ਜਿਹੜੇ ਬੈਗ ਤੁਹਾਡੇ ਚੱਕੇ ਗਏ ਆ?
ਕੱਲ ਸਵੇਰੇ ਮਤਲਬ ਆਪਣਾ ਮਾਲ ਆਇਆ ਸੀਗਾ ਅਮਨ ਦੇ ਟੈਂਪੂ ਤੇ।
ਹਾਂਜੀ।
ਉਹਨਾਂ ਦਾ ਰੇੜੇ ਵਾਲਾ ਬੰਦਾ ਆਪਣੀ ਦੁਕਾਨ ਦੇ ਮੂਹਰੇ ਲਾ ਗਿਆ ਮਾਲ।
ਅੱਛਾ ਜੀ।
ਮਾਰਕੀਟ ਖੁੱਲ੍ਹਦੀ ਹੈ ਤਕਰੀਬਨ 9:30 ਵਜੇ, ਉਹ 7:45 ਵਜੇ ਲਾ ਗਿਆ।
ਅੱਛਾ ਜੀ।
ਉਹਨਾਂ ਚੋਂ ਆਪਣਾ ਇੱਕ ਨਗ ਘਟ ਗਿਆ।
ਅੱਛਾ ਜੀ।
ਹਾਂ।
ਤੇ ਫਿਰ ਉਹ ਕਿਵੇਂ ਪਤਾ ਕਿਵੇਂ ਲੱਗਿਆ ਤੁਸੀਂ CCTV ਕੈਮਰੇ ਦੇ ਵਿੱਚੋਂ?
CCTV ਕੈਮਰੇ ਤੇ ਮਤਲਬ ਚੈੱਕ ਕੀਤਾ ਤਾਂ ਇੱਕ ਬੰਦਾ ਮਤਲਬ ਪੈਦਲ ਅਟੈਚੀ ਲੈ ਕੇ ਮਤਲਬ ਲੈ ਕੇ ਜਾਂਦਾ।
ਪੈਦਲ ਲੈ ਕੇ ਜਾ ਰਿਹਾ ਸੀ?
ਹਾਂ, ਪੈਦਲ।
ਬੰਦਾ ਇੱਕ ਹੀ ਸੀ?
ਹਾਂ, ਇੱਕ ਬੰਦਾ ਸੀ।
ਅੱਛਾ ਜੀ, ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਤਾਂ ਆਪਾਂ ਇਹੀ ਮੰਗ ਕਰਦੇ ਹਾਂ ਕਿ ਅੱਜ ਤੋਂ 1.5 ਸਾਲ ਪਹਿਲਾਂ ਵੀ ਆਪਣੇ ਦੋ ਟੈਚੀ ਚੱਕੇ ਗਏ ਸੀ ਥੜੇ ਤੋਂ ਰਾਤ ਨੂੰ 9, 9:15 ਵਜੇ ਦੇ ਕਰੀਬ।
ਹਾਂਜੀ।
ਆਪਾਂ ਚੁੱਪ ਕਰ ਗਏ, ਪਰ ਹੁਣ ਇਹੀ ਮੰਗ ਕਰਦੇ ਹਾਂ ਕਿ ਥੋੜੀ ਪੁਲਿਸ ਵਾਲੇ ਸਿਕਿਉਰਿਟੀ ਵਧਾਉਣ ਤਾਂ ਕਿ ਸਾਡਾ ਗਾਂਹ ਨੂੰ ਨੁਕਸਾਨ ਨਾ ਹੋਵੇ।
ਬਿਲਕੁਲ ਜੀ, ਬਿਲਕੁਲ। ਤੇ ਕੋਈ ਜ਼ਿਆਦਾ ਰੇਟ, ਕਿੰਨੀ ਕੁ ਅਮਾਉਂਟ ਦੀ ਚੀਜ਼ ਸੀਗੀ?
ਤਕਰੀਬਨ ਦੋ ਟੈਚੀ ਸੀ, ਇੱਕ ਵੱਡਾ ਇੱਕ ਛੋਟਾ, 5000 ਰੁਪਏ ਦੀ ਅਮਾਉਂਟ ਸੀ। ਕੈਮੀਲੈਂਟ ਕੰਪਨੀ ਦੇ ਸੀਗੇ ਟੈਚੀ।
ਠੀਕ ਹੈ ਜੀ।
ਡੱਬੇ ਦੇ ਵਿੱਚ ਪੈਕ ਸੀਗੇ।
ਠੀਕ ਹੈ ਜੀ, ਠੀਕ।